ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਕੁਲਦੀਪ ਸਿੰਘ ਢਾਲੀਵਾਲ ਕੈਬਨ ਮਿਸਟਰ ਪੰਜਾਬ ਮੈਂ ਸਭ ਤੋਂ ਪਹਿਲਾਂ ਆਪਣੇ ਮਾਜੂਬ ਮੁਖਵੰਤੇ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਪਿਛਲੇ ਦਿਨੀ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਸਿੱਖ ਪੰਥ ਦੇ ਪਹਿਲੇ ਹੈਡ ਗਨ تھے ਬਾਬਾ ਬੁੱਢਾ ਜੀ ਜਿਨ੍ਹਾਂ ਦਾ ਬਹੁਤ ਵੱਡਾ ਧਾਰਮਿਕ ਸਤਾਨ ਜ਼ਬਰਦਸਤ ਦੇ ਵਿੱਚ ਹੈ ਜਿਹੜਾ ਬਿਲਕੁਲ ਦੇਦਾ ਬਾਬਾ ਨਾਨਕ ਦੇ ਨਾਲ ਅਤੇ ਕਰਤਾਰਪੁਰ ਸਾਹਿਬ ਦੇ ਨਾਲ ਜਿਹੜਾ ਲੱਗਦਾ ਬਿਸ਼ੱਕ ਉਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੈ ਪਰ ਉੱਥੇ ਬਹੁਤ ਸਾਰੇ ਗਰਬਾਸ ਪੋਦਲੇ ਸਾਡੇ ਭੈਣ ਭਰਾ ਜਿਹੜੇ ਬਾਬਾ ਬੁੱਢਾ ਸਾਹਿਬ ਜੀ ਨੂੰ ਮੰਨਦੇ ਲੱਖਾਂ ਲੋਕ ਜਿਹੜੇ ਹੁੰਦੇ ਰਮਦਾਸ ਬਹੁਤ ਹੀ ਸਾਡੇ ਦੀ ਵੱਡਾ ਧਾਰਮਿਕ ਸਥਾਨ ਸੀਗਾ ਮੈਂ ਮਾਝੋ ਮੁਖਵੰਤੀ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਇੱਕ ਜਮਾਨੇ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਆਪ ਖੁਦ ਇਸ ਚੈਦ ਦੇ ਚਾਰ ਚ ਵੀਰ ਚਾਰ ਗੇਟ ਜਿਹੜੇ ਉਹ ਬੜਵਾਏ ਸੀਗੇ ਤੋ ਮੈਂ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਦੱਸਿਆ ਉਹਨਾਂ ਕੋ ਫਾਈਲ ਭੇਜੀ ਤੇ ਉਹਨਾਂ ਨੇ ਆਪਣੇ ਅਖਤਿਆਰੀ ਫੰਡਾਂ ਦੇ ਵਿੱਚੋਂ ਅੱਜ ਜਿਹੜਾ ਉਹਨਾਂ ਨੇ 2 ਕਰੋੜ 72 ਲੱਖ 83 ਹਜ਼ਾਰ 785 ਰੁਪਏ ਜਿਹੜੇ ਉਹ ਜਾਰੀ ਕਰਤੇ ਜਿਹਦੇ ਨਾਲ ਅਸੀਂ ਚਾਦ ਗੇਟਾਂ ਦੀ ਸਾਰੀ ਜਿਹੜੀ ਆ ਉਹ ਕਰਾਂਗੇ ਅੱਜ ਹੀ ਮੈਂ ਪੀ ਡਬਲਯੂ ਡੀਏ ਵਾਲਿਆਂ ਨੂੰ ਕਿਹਾ ਕਿ ਉਹ ਤੁਹਾਨੂੰ ਤੇ ਟੈਂਡਰ ਜਿਹੜੇ ਲਾਉਣ ਕਿਉਂਕਿ ਅਸੀਂ ਚਾਹੁੰਦੇ ਆ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਹੈ ਇਹਦੀ ਦਿੱਖ ਇਦਾਂ ਦੀ ਬੜੇ ਕਿਉਂਕਿ ਲੱਗ ਗਿਆ ਹੀ ਦੇਵ ਬਾਬਾ ਨਾਨਕ ਗੁਰੂ ਘਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਦਾ ਨਾਲ ਹੀ ਕਰਤਾਰਪੁਰ ਸਾਹਿਬ ਹੈ ਇਹਨਾਂ ਸਾਰੇ ਪੰਜਾਬ ਹਿਮਾਚਲ ਨਾਲੀ ਮੈਂ ਕੱਲ ਜਿਹੜੇ ਕੇਂਦਰੀ ਰਾਜ ਮੰਤਰੀ ਰੇਲਵੇ ਦੇ ਰਾਜ ਮੰਤਰੀ ਸਦਾਦ ਅਮਨੀਤ ਸਿੰਘ ਮਿੱਟੂ ਜੀ ਨੇ ਉਹਨਾਂ ਕੋਲ ਟਾਈਮ ਲਿਆ ਉਹਨਾਂ ਕੋਲ ਟਾਈਮ ਲੈ ਕੇ ਮੈਂ ਐਕਚੁਅਲੀ ਜਿਹੜਾ ਇੱਥੇ ਸਾਡੇ ਰੇਲਵੇ ਸਟੇਸ਼ਨ ਹੈ ਜਿਹੜੀ ਅੰਮ੍ਰਿਤਸਰ ਤੋਂ ਦੇਵ ਬਾਬਾ ਨਾਨਕ ਨੂੰ ਰੇਲ ਚੱਲਦੀ ਹੈ ਉਹ ਉਹਦਾ ਰੇਲਵੇ ਸਟੇਸ਼ਨ ਜਿਹੜਾ ਖਰਾਬ ਹੋ ਗਿਆ ਬਹੁਤ ਬੁਰੀ ਹਾਲਤ ਹੈ ਉਹਨੂੰ ਠੀਕ ਕਰਨ ਵਾਸਤੇ ਮੈਂ ਪਿਛਲੇ 1 ਸਾਲ ਤੋਂ ਮਿਹਨਤ ਕਰ ਰਿਆ ਔਰ ਕੱਲ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਮੈਂ ਦਵਾਦਾ ਫਾਈਲ ਉਹਨਾਂ ਕੋਲ ਲੈ ਕੇ ਜੜੇ ਜਾਦਾ ਕਿਉਂਕਿ ਮੈਂ ਚਾਹੁੰਦਾ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਆ ਇਹਦਾ ਰੇਲਵੇ ਸਟੇਸ਼ਨ ਦੇ ਦਾ ਬੱਸ ਸਟੈਂਡ ਇਹਦਾ ਚਾਰਜ ਫੇਰਾ ਜਿਹੜਾ ਸ਼ਹਿਰ ਦਾ ਇਦਾਂ ਦਾ ਸੁੰਦਰ ਹੋਵੇ ਇਦਾਂ ਦਾ ਵਧੀਆ ਹੋਵੇ ਕਿ ਜਿਹੜਾ ਵੀ ਬੰਦਾ ਬਾਬਾ ਬੁੱਢਾ ਸਾਹਿਬ ਜੀ ਦੇ ਮਤਲਬ ਉੱਥੇ ਨਮਸਕਾਰ ਕਰਨ ਆਵੇ ਆਪਣਾ ਸਿਰ ਚੁਕਾਉਣ ਆਵੇ ਮੱਥਾ ਟੇਕਣ ਆਵੇ ਉਹਨੂੰ ਲੱਗੇ ਕਿ ਵਕਿਆ ਹੀ ਇੱਕ ਬਹੁਤ ਵਧੀਆ ਅਸਥਾਨ ਹੈ ਸੋ ਮੈਂ ਇੱਕ ਦਵਾਦ ਆਪਣੇ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ gheṭa ਵਾਸਤੇ ਪੈਸੇ ਜਾਰੀ ਕੀਤੇ ਆ ਉਹਨਾਂ ਦਾ ਮੈਂ ਬਹੁਤ ਧੰਨਵਾਦੀ ਆ ਮੈਂ ਅਜਨਾਲਾ ਪੂਦੇ ਵਿਧਾਨ ਸਭਾ ਹਲਕੇ ਵੱਲੋਂ ਡੇੜਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਵੱਲੋਂ ਫਰੇਗੜ ਚੂਂਡੀਆਂ ਵਿਧਾਨ ਸਭਾ ਹਲਕੇ ਵੱਲੋਂ ਇਹ ਸਾਰੇ ਹਲਕੇ ਜਿਹੜੇ ਜਿੱਥੇ ਇਸ ਗੁਰੂ ਘਰ ਦੇ ਸੰਗਤ ਜਿਹੜੀ ਇੱਥੋਂ ਜਾਂਦੀ ਆ ਉਹ ਸਾਰਿਆਂ ਦੇ ਵਿੱਚ ਪੈਂਦਾ ਸਾਰਿਆਂ ਵੱਲੋਂ ਮੈਂ ਗਰਦਾਸਪੁਰ ਜ਼ਿਲ੍ਹੇ ਲੋਮਸਤ ਜ਼ਿਲ੍ਹੇ ਲੋ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੈਸੇ ਜਾਰੀ ਕੀਤੇ ਆ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕਰੂੰਗਾ ਕਿ ਜਦੋਂ ਅਸੀਂ ਇਹਨਾਂ ਮਤਲਬ ਗੇਟਾਂ ਦਾ ਨੀਂਹ ਪੱਥਰ ਰੱਖੀਏ ਜੇ ਉਹਨਾਂ ਕੋ ਵਕਤ ਲੱਗਾ ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਖੁਦ ਆ ਕੇ ਇਸ ਇਤਿਹਾਸਿਕ ਪਲ ਦੇ ਮੌਕੇ ਜਿਹੜਾ ਜੇ ਉਹ ਨੀਂਹ ਪੱਥਰ ਰੱਖ ਦੇਣਗੇ ਤੇ ਮੈਂ ਬਹੁਤ ਮੇਰਾ ਮਨ ਖੁਸ਼ ਹੋਊਗਾ ਬਾਕੀ ਸੀਐਮ ਸਾਹਿਬ ਦੇ ਕਈ ਇਹਦਾ ਬਹੁਤ ਜਿਵੇਂ ਹੁੰਦੇ ਆ ਪਰ ਮੇਰਾ ਖਿਆਲ ਅਗਲੇ 10-15 ਦਿਨ ਚ ਅਸੀਂ ਇਹਦੀ ਸ਼ੁਰੂਆਤ ਕਰਾਂਗੇ ਮਾਜੂਕ ਮੁਖੰਤੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਅਜਨਾਲੇ ਦੀ ਜਨਤਾ ਨੂੰ ਡੇਢ ਬਬਨਾਨਕ ਦੀ ਜਨਤਾ ਦਾ ਸਾਰਿਆਂ ਦਾ ਸਾਡਾ ਮਾਂ ਰੱਖਿਆ ਔਰ ਸਭ ਤੋਂ ਵੱਡੀ ਗੱਲ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਇਸ ਪਵਿੱਤਰ ਨਗਰੀ ਦਾ ਜਿਹੜਾ ਤੁਸੀਂ ਮਾਂ ਰੱਖਿਆ ਇਹਨਾਂ ਚਾਰ ਗਿੱਟਾਂ ਦੇ ਨਾਲ ਤੁਸੀਂ ਦੇਖਿਓ ਇਸ ਸ਼ਹਿਰ ਦੀ ਦਿੱਖ ਜਿਹੜੀ ਹੈ ਉਹ ਬਦਲ ਜਾਊਗੀ ਇਹ ਸ਼ਹਿਰ ਸੋਨਾ ਹੋਊਗਾ ਜਿੱਦੇ ਵੱਡੇ ਮਹਾਨ ਸਾਡੇ ਬਾਬਾ ਬੁੱਢਾ ਸਾਹਿਬ ਨੇ ਉਸ ਸਾਬ ਨਾਲ ਸਾਡਾ ਸ਼ਹਿਰ ਦੇਣਾ ਬਿੱਟ ਬੰਨਾ ਚਾਹੀਦਾ ਉਹ ਮੇਰੀ ਇੱਕ ਕੋਸ਼ਿਸ਼ ਹੈ ਕਿ ਸ਼ਾਇਦ ਨੂੰ ਇੱਕ ਇੱਕ ਦੰਬਰ ਦਾ ਸ਼ਹਿਰ ਜਿਹੜਾ ਬਣਾਇਆ ਜਾਵੇ ਸੀਐਮ ਸਾਹਿਬ ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਇਗੋਦੀ ਖਾਲਸਾ ਵਾਇਗੋਦੀ ਕੀ ਫਤ